ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਦਾ ਨਾਮ ਗਿਆਨੀ ਅਰਵਿੰਦਰ ਸਿੰਘ ਜੋ ਇੱਥੇ ਗਰੰਤੀ ਸਿੰਘ ਦੀ ਲੇਵਾਂ ਨਿਭਾ ਰਹੇ ਹਾਂ ਤਾਂ ਤਾਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਵਿਆਹ ਵਰਪੁਰ ਵਿਆਹ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਹਰ ਸਾਲ ਮਨਾਉਂਦੀਆਂ ਨੇ ਇਸ ਸਾਲ ਵੀ 30 ਅਗਸਤ ਨੂੰ ਤਾਂ ਤਾਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇ ਮਹਾਰਾਜ ਜੀ ਦਾ ਜੋ ਵਿਆਹ ਵਰਪੁਰ ਵਿਆਹ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਮਲਾਣਿਸ਼ ਬਣਾਇਆ ਜਾ ਰਿਹਾ ਹੈ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਦੇ ਵਿੱਚ ਇੱਥੇ ਆ ਰਹੀਆਂ ਨੇ ਤੇ ਬੜੀ ਹੀ ਧੂਮ ਧਾਮ ਦੇ ਨਾਲ ਬੜੀ ਉਤਸ਼ਾਹ ਦੇ ਨਾਲ ਸੇਵਾ ਚੱਲ ਰਹੀ ਹੈ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 1544 ਬਿਕਰਮੀ ਸੁਦੀ ਸਤਵੀਨੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਟਾਲਾ ਨਗਰ ਵਿਖੇ ਆਪ ਇੱਥੇ ਆਏ ਸਨ ਜੋ ਇਹ ਸਥਾਨ ਤੁਸੀਂ ਵੇਖ ਰਹੇ ਹੋ ਇਥੇ ਜੋ ਧੰ ਸਤਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਰਾਤ ਦੇ ਸਮੇਤ ਇਥੇ ਟੁਕਾ ਕੀਤਾ ਸੀ ਜੋ ਕੰਧ ਦੇ ਦਰਸ਼ਨ ਆਪ ਸੰਗਤਾਂ ਕਰਦੀਆਂ ਹੋ ਇਥੇ ਆਪ ਸਤਗੁਰੂ ਜੀ ਬਿਰਾਜਮਾਨ ਹੋਏ ਜਿਸ ਸਮੇਂ ਧੰ ਸਤਗੁਰੂ ਸ੍ਰੀ ਗੁਰੂ ਨਾਨਕ ਦੇ ਮਹਾਰਾਜ ਜੀ ਕੰਧ ਹੀਠਾ ਕਰਕੇ ਬੈਠੇ ਤੇ ਕੰਧ ਦੇ ਖਸਤਾ ਹਾਲਤ ਨੂੰ ਵੇਖ ਕਰਕੇ ਇੱਕ ਮਾਈ ਕਹਿਣ ਲੱਗੀ ਕਿ ਇਹ ਜਿਹੜੀ ਕੰਧ ਹੈ ਡਿੱਗਣ ਵਾਲੀ ਹੈ ਤੇ ਉਸ ਸਮੇਂ ਤਾਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਹੀ ਕਹਿਣ ਲੱਗੇ ਭੋਲੀਏ ਇਹ ਜਿਹੜੀ ਕੰਧ ਹੈ ਜੁੱਗੋ ਜੁਗ ਟਲ ਰਹੇਗੀ ਇਹ ਸਾਡੇ ਵਿਆਹ ਦੀ ਨਿਸ਼ਾਨੀ ਹੋਵੇਗੀ ਜੋ ਸਾਰਾ ਸੰਸਾਰ ਵੇਖੇਗਾ ਅੱਜ ਵੀ ਆਪ ਦਰਸ਼ਨ ਕਰਦੇ ਹੋ ਕਿ ਉਸੇ ਤਰ੍ਹਾਂ ਹੀ ਉਹ ਕੰਧ ਖੜੀ ਹੈ ਸਾਰੀਆਂ ਸੰਗਤਾਂ ਦਰਸ਼ਨ ਕਰਦੀਆਂ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜਿਹੜੀ ਇਹ ਵਿਆਹ ਦਾ ਗੁਰਪ੍ਰੋਫੈਸ਼ਨ ਬਣਾਇਆ ਜਾਂਦਾ ਹੈ ਸੁਲਤਾਨਪੁਰ ਲੋਧੀ ਤੋਂ ਜਿਸ ਤਰ੍ਹਾਂ ਇਤਿਹਾਸ ਵਿੱਚ ਸਤਿਗੁਰੂ ਜੀ ਆਪ ਆਏ ਸਨ ਇਸੇ ਤਰ੍ਹਾਂ ਹੀ ਸੰਗਤਾਂ ਬੜੀ ਹੀ ਧੂਮ ਧਾਮ ਦੇ ਨਾਲ ਸ਼ਰਧਾ ਭਾਵਨਾ ਦੇ ਨਾਲ ਸੁਲਤਾਨਪੁਰ ਲੋਧੀ ਤੋਂ ਸੰਗਤਾਂ ਆਪ ਇੱਥੇ ਆ ਕਰਕੇ ਸਾਰਾ ਹੀ ਗੁਰਪੁਰਬ ਜੋ ਮਨਾਇਆ ਜਾਂਦਾ ਹੈ। ਆਪਣਾ ਨਾਮ ਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਥ ਸਿੰਘ ਜੱਸਰ ਮੈਂਬਰ ਸਰੋਗ ਕਮੇਟੀ ਹਲਕਾ ਬਟਾਲਾ 105 ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਸਤਾਂ ਜੋ ਗੁਰਦੁਆਰਾ ਕਨ ਸਾਹ ਹੈ ਇਹ ਮਹਾਰਾ ਸੱਚੇ ਪਾਤਸ਼ਾਹ ਜਦੋਂ ਇੱਥੇ ਵਿਆਹ ਨਾ ਆਏ ਨੰਦਕਾਰਜ ਜਿਹੜਾ ਉਹਨਾਂ ਦਾ ਉਹ ਮਤਲਬ ਬੈਠਾ ਗੁਰਦੁਆਰਾ ਨਾਲ ਬੈਕ ਸਾਈਡ ਤੇ ਡੇਰਾ ਸਾਹਿਬ ਨੰਦਕਾਰਜ ਉੱਥੇ ਹੋਇਆ ਇੱਥੇ ਬਰਾਤ ਬੈਠੀ ਆ ਗਈ ਬਰਾਤ ਬੈਠੀ ਜਿਹੜੀ ਕੰਧ ਮੌਜੂਦਾ ਇੱਥੇ ਹੈਗੀ ਹੈ ਇੱਕ ਮਾਦਾ ਜੀ ਨੇ ਕਹੇ ਮਾ ਬੇਟਾ ਇਹ ਕੰਧ ਜਿਹੜੀ ਡਿੱਗਣ ਵਾਲੀ ਹੈ ਤੁਸੀਂ ਕਰਨ ਤੋਂ ਲਾਂਬੇ ਹੋ ਜਾਓ ਪਰ ਉਹਨਾਂ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਨੇ ਗੱਲ ਕਹੀ ਮਾਦਾ ਭੋਲੀਏ ਜਿਹੜੀ ਕੰਧ ਹੈ ਇਹ ਸਦਾ ਜੁਗੋ ਜੁਗਾ ਟਲ ਰਹੇਗੀ ਇਹ ਮੇਰੇ ਵਿਆਹ ਦੀ ਇੱਕ ਨਿਸ਼ਾਨੀ ਰਹੇਗੀ ਉਹ ਕੰਦ ਅੱਜ ਵੀ ਮੌਜੂਦ ਇੱਥੇ ਪਰ ਜੋ ਤੇ ਕੋਈ ਸ਼ਰਧਾਲੂ ਆਇਆ ਜੇ ਕਿਸੇ ਨੇ ਚੀਜ਼ ਮੰਗੀ ਉਹ ਮਹਾਰਾ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਉਹਨੇ ਝੋਲੀਆਂ ਪਰਕੇ ਭੇਜਿਆ ਅੱਜ ਤੱਕ ਇਸ ਨਰਾਇ ਹੋ ਕੇ ਨਹੀਂ ਕੋਈ ਗਿਆ ਕੁਝ ਲੈ ਕੇ ਗਿਆ ਇਸ ਚੀਜ਼ ਤੇ ਜੋ ਵੀ ਮਹਾਰਾ ਸੱਚੇ ਪਾਤਸ਼ਾਹ ਗੁਰੂ ਮਹਾਰਾ ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ ਵਿੱਚ ਜੇ ਕਿਸੇ ਨੇ ਧੀ ਮੰਗੀ ਧੀ ਮੇਰੀ ਪੁੱਤ ਮੰਗਿਆ ਪੁੱਤ ਮੰਗਿਆ ਕਾਰੋਬਾਰ ਮੰਗਿਆ ਤੰਦਰੁਸਤੀ ਮੰਗੀ ਉਹ ਬਿਲਕੁਲ ਇਜ਼ਤੀ ਜ਼ੇਰ ਦਾ ਕਰ ਰੁਏ ਹੈ ਇਹ ਆਵਾਜ਼ ਨਹੀਂ ਸੁਣੀ ਇੱਥੇ ਆਏ ਦੇ ਕੋਈ ਸਾਡੇ ਨਾਲ ਗੱਲ ਰਾਹੀ ਗ੍ਰਾਮ ਨਹੀਂ ਆਇਆ ਜਾਂ ਕੋਈ ਗੱਲ ਨਹੀਂ ਹੋਈ ਪਰ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਜੋਗੋ ਜੋਗਿਆ ਟਾਲਿਆ ਇਹ ਕੰਧ ਵੀ ਜੋਗੋ ਜੋਗ ਟਾਲਿਆ ਰਹੀ ਦੀ ਦੁਨੀਆ ਤਾਂ ਕਰ ਰਹਿਣੀ ਹੈ ਪਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰਦੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇ ਜੀ ਤੁਸੀਂ ਬਟਾਲਾ ਦੀ ਧਰਤੀ ਦੇ ਰਿਹਾਇਓ ਤੁਹਾਨੂੰ ਬਟਾਲਾ ਦਾ ਜਿਹੜਾ ਸਮਾਜ ਆ ਇਹ ਜੋਗੋ ਜੋਗ ਟਾਲੇ ਨਮਸਕਾਰ ਕਰਦਾ ਰਹੇਗਾ ਵਾਡਾ ਜੋ ਜੋ ਨਾਮ ਨਹੀਂ ਜਾ ਰਹੇਗਾ ਅਰਦਾਸ ਕਰਦੇ ਹਾਂ ਮਾਰਾ ਸੱਚੇ ਪਾਤਸ਼ਾਹ ਕਿੰਨਾ ਵਿਆਹ ਹੈ ਤੇ 598ਵਾਂ ਵਿਆਹ ਜੀ ਤਿਆਰੀ ਬੜੀ ਯੋਰਾ ਨਾਲ ਹੋਣ ਰਹੀ ਹੈ ਆ ਕਾਰ ਸੇਵਾ ਚੱਲਣ ਰਹੀ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਉਹਨਾਂ ਨੇ ਬੇਨਤੀ ਕੀਤੀ ਸੀ ਇੰਝ ਜਾ ਕੇ ਬਾਬਾ ਜੀ ਤੁਸੀਂ ਇਹ ਜਿਹੜੀ ਸੇਵਾ ਇਹ ਤੁਸੀਂ ਲਓ ਪਰ ਸੋ ਇਥੋਂ ਦੇ ਬੰਦੇ ਕਈਆਂ ਨੇ ਕਿਹਾ ਕਿਦਰ ਦਈਏ ਤੇ ਮੈਂ ਇਸ ਸਮਾਜ ਮੈਂ ਮੈਂਬਰ ਹੋਣ ਦੇ ਨਾਤੇ ਮੈਂ ਪ੍ਰਧਾਨ ਜੀ ਨੂੰ ਮਿਲ ਕੇ ਕਿਹਾ ਪ੍ਰਧਾਨ ਜੀ ਬਾਬਾ ਸੇਵਾ ਸਿੰਘ ਨੂੰ ਸੇਵਾ ਦਿਓ ਕਿ ਉਹਨਾਂ ਦਾ ਇਹ ਵੇਖਿਆ ਡੇਰਾ ਬਾਬਾ ਨਾਨਕ ਵੀ ਚੱਲਦੇ ਬਈ ਸਤਕਰਤਾਰੇ ਵੀ ਚੱਲਣ ਲਈ ਉਹ ਜਗ੍ਹਾ ਵੀ ਚੱਲਣ ਲਈ ਪਰ ਸਾਰੀ ਗੱਲ ਨੂੰ ਕਵਰ ਕਰ ਜਾਂਦੇ ਰਹੇ ਬਾਬਾ ਜੀ ਬਹੁਤ ਇੱਕ ਠੰਡੇ ਸੁਭਾਅ ਦੇ ਨੇ ਗੱਲ ਸੁਣਦੇ ਹਰਕ ਦੀ ਸੁਣ ਕੇ ਉਹਦਾ ਚੀਜ਼ ਦਾ ਜਵਾਬ ਦਿੰਦੇ ਨੇ